ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਾਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਪਉੜੀ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈ ਸਾਰਿ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਧਾਇਆ। ਕਿਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤਜੁਗ ਬੀਤਿਆ ਅਦ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡਉਰੂ ਵਾਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਡ ਉਪਾਇਆ। ਜੀਤ ਲਏ ਤਿਨ ਦੇਵਤੇ ਤਿਹੁ ਲੋਕੀ ਰਾਜ ਕਮਾਇਆ। ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ। ਦਿੱਤਾ ਇੰਦਰ ਨੇ ਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪਉੜੀ। ਇਕ ਦਿਹਾੜੇ ਨਾਵਣ ਆਈ ਦੁਰਗ ਸਾਹ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠਕੁਰਾਈ ਸਾਤੇ ਦਾਨਵੀ ਲੋਕੀ ਤਹੀ ਫੇਰਾਈ। ਦੋਹੀ ਆਪਣੀ ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸਾਂ ਕਿਨਾ ਨ ਜਿੱਤਾ ਜਾਈ। ਮਹਿਖੇ ਦੈਤ ਨੂੰ ਤੇਰੀ ਸਾਮਤ ਕਾਈ। ਦੇਵੀ ਦੁਰਗ ਸਾਹਾ। ਪਉੜੀ। ਦੁਰਗਾ ਬੈਣ ਸੁਣੰਦੀ ਹਸੀ ਹੜਹੜਾਏ। ਉਹੀ ਸੀਹੋ ਮੰਗਾਇਆ ਰਾਖਸ ਭਖਣਾ ਚਿੰਤਾ ਕਰਹੁ ਨਾ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ ਮਾਰਣੇ ਦੋਹਰਾ। ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ। ਲਸਕਨ ਤੇਗਾਂ ਬਰਛੀਆਂ ਸੂਰਜ ਨਦਰ ਨਾ ਪਾਏ। ਪੌੜੀ। ਦੋਹਾਂ ਕੰਧਾਰਾਂ ਮੋਹ ਜੁੜੇ ਢੋਲ ਸੰਖ ਨਗਾਰੇ ਵੱਜੇ। ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁਟੇ ਸੌਹੇ ਜੁੱਧ ਨੂੰ ਇਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ। ਝੂਲਨ ਨੇਜੇ ਬੈਰ ਕਾ ਨੀਸਾਨ ਲਸਨ ਲਸਾਵਲੇ। ਢੋਲ ਨਗਾਰੇ ਪਾਉਣ ਦੇ ਊਂਗਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ ਨਾਦ ਵੱਜਨ ਖੇਤ ਪਿਹਾਵਲੇ। ਵੀਰ ਪਰੋਤੇ ਬਰਛੀਏ ਜਣ ਡਾਲ ਚਮੁੱਟੇ ਆਵਲੇ। ਇਕ ਵੱਡੇ ਤੇਗੀ ਤੜਫੀਅਨ ਮਦ ਪੀਤੇ ਲੋਟਨ ਬਾਵਲੇ। ਇਕ ਚੁਣ ਚੁਣ ਝਾੜੂ ਕੱਢੀਅਨ ਰੇਤ ਵਿਚਾਉ ਸੋਇ ਨਾ ਡਾਵਲੇ। ਗਦਾ ਤਿਰਸੂਲਾਂ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਜਣ ਡੱਸੇ ਭੁਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ। ਧਾਏ ਰਾਖਸ ਰੋਹਲੇ ਚਉ ਗਿਰਦੋ ਭਾਰੇ। ਹੱਥੀਂ ਤੇਗਾਂ ਪਕੜ ਕੈ ਰਣ ਭਿੜੇ ਕਰਾਰੇ। ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਬਢਾਏ ਕੈ ਮਾਰ ਮਾਰ ਪੁਕਾਰੇ। ਮਾਰੇ ਚੰਡ ਪ੍ਰਚੰਡ ਨੈ ਵੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ। ਦੇਵੀ ਦਸਤ ਨਚਾਈ ਸੀਹਣ ਸਾਰ ਦੀ ਪੇਟ ਮਲੰਦੇ ਲਾਈ। ਮਹਿਖੇ ਦੈਤ ਨੂੰ ਗੁਰਦੇ ਆਂਦਾ ਖਾਈ। ਨਾਲੇ ਰੁਕੜੇ ਜਿਹੀ ਦਿਲ ਵਿੱਚ ਆਈ। ਕਹੀ ਸੁਣਾਈ ਕੈ ਚੋਟੀ ਜਾਣ ਦਿਖਾਈ। ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ ਧੂਹ ਲਈਆਂ ਤਰਵਾਰੀ। ਦੇਵਾ ਦਾਨਵੀ ਵਾਹਨ ਵਾਰੋ ਵਾਰੀ। ਸੂਰੇ ਸੰਘਰੇ ਵਗੈ ਰਤ ਝੁਲਾਰੀ। ਜਿਉ ਗੇਰੂ ਬਾਬਤਰੈ। ਦੇਖਨ ਬੈਠ ਅਟਾਰੀ ਨਾਰੀ ਰਾਕਸਾ ਪਾਈ ਧੂਮ ਸਵਾਰੀ। ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ ਰਾਖਸ ਰਣੋਂ ਨਾ ਭੱਜਣ। ਰੋਹੇ ਰੋਹਲੇ ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ। ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ। ਧੂੜ ਲਪੇਟੇ ਧੂਹਰੇ ਸਿਰਦਾਰ ਜਟਾਲੇ। ਔਖਲੀਆਂ ਨਾਸਾਂ ਜਿਨ੍ਹਾਂ ਮੋਹ ਜਾਪਨ ਆਲੇ। ਧਾਏ ਦੇਵੀ ਸਾਹਮਣੇ ਵੀਰ ਮੁਛਲੀ ਆਲੇ। ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੈ ਜਣ ਘਣੀ ਅਰ ਕਾਲੇ। ਪੌੜੀ।
ਚੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕਾਇ। ਰਾਖਸ ਵੱਡੇ ਅਲਾਮੀ ਭੱਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਿਗਾਰੇ ਦਲਾਂ ਭੇੜੰਦਿਆਂ, ਪਾਏ ਮਹਿਖਲ ਭਾਰੇ। ਦੇਵਾ ਦਾਨਵਾ ਵਾਹਨ ਫਟ ਕਰਾਰੇ, ਰਾਖਸ ਰੋਹਲੇ ਜਾਪਨ ਤੇਗੀ ਆਰੇ। ਮਿਆਨੋ ਧੂਹੀਆਂ ਜੋਧੇ ਵੱਡੇ ਮੁਨਾਰੇ, ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ। ਪੱਬਾਂ ਜਵੇ ਹਣੇ ਕਦੇ ਨਾ ਆਖਣ ਹਾਰੇ, ਧਾਵਣ ਸਾਹਮਣੇ ਦੁਰਗਾ ਸਭ ਸੰਘਾਰੇ। ਰਾਖਸ ਖੜਗ ਲਾਇ। ਪੌੜੀ। ਉਮਲ ਲੱਥੇ ਯੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾ ਮੁਕਾਬਲਾ, ਤੀਰ ਫਿਰੈ ਰੈਬਾਰੇ। ਆਮੋ ਸਾਹਮਣੇ ਅਗਣਤ ਵੀਰ ਸੰਘਾਰੇ, ਲੱਗਦੀ ਕੈਬਰੀ ਡਿੱਗੇ ਜਾਣ ਮੁਨਾਰੇ। ਮਾਰੇ ਬਿੱਜੁ ਦੇ ਖੁੱਲੀ ਵਾਲੀ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾਂ ਖਾਏ ਕੈ। ਪੌੜੀ। ਦੋਹਾਂ ਕੰਧਾਰਾਂ ਮੋਹ ਜੁੜੇ, ਨਾਲ ਧੌਸਾ ਭਾਰੀ। ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ, ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ। ਮਿਆਨੋ ਖੰਡਾ ਧੂਹਿਆ ਮਹਿਖਾਸੁਰ ਭਾਰੀ, ਉਮਲ ਲੱਥੇ ਸੂਰਮੇ ਮਾਰ ਮਚੀ ਕਰਾਰੀ। ਜਾਪੇ ਚੱਲੇ ਰਤ ਦੇ ਸਲਲੇ ਜਟ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾ ਮੁਕਾਬਲਾ, ਧੂਹੇ ਲਈ ਕਿਰਪਿਆਣੀ। ਦੁਰਗਾ ਮਿਆਨ ਤੇ ਚੰਡੀ ਰਾਖਸ ਖਾਣੀ, ਵਾਹੀ ਦੈਤ ਨੂੰ ਕੋਪਰ ਚੂਰ ਚਬਾਣੀ। ਲੱਥੀ ਕਰ ਗਲਾਏ ਪਾਖਰ ਤੁਰਾ ਪਲਾਣੀ, ਰੜਕੀ ਧਰਤ ਜਾਏ ਲੈਂਦੀ ਅਗਾ ਸਿਧਾਣੀ। ਸਿੰਘਾ ਧੌਲ ਦਿਆ ਕੂਰਮ ਸਿਰ ਲਹਿਲਾਣੀ, ਦੁਸ਼ਮਨ ਮਾਰ ਕੈ ਵੱਡੇ ਗਨ ਤੇ ਖਾਣੀ। ਮੂਏ ਖੇਤ ਵਿੱਚ ਰਣ ਵਿੱਚ ਕੱਤੀ ਕਹਾਣੀ, ਲੋਹੂ ਮਿੱਝ ਦੀ ਚਾਰੇ ਜੁਗ ਕਹਾਣੀ। ਚੱਲਗ ਤੇਗ ਦੀ ਵਿਦਣ ਖੇਤ ਵਿਹਾਣੀ, ਮਹਿਖੇ ਦੈਤ ਨੂੰ ਇਤੀ ਮਹਿਖਾਸੁਰ ਦੈਤ ਮਾਰੇ। ਦੁਰਗਾ ਆਇਆ ਚੌਦਹ ਲੋਕਾ ਰਾਣੀ, ਸਿੰਘ ਨਚਾਇਆ ਮਾਰੇ ਵੀਰ ਜਟਾਣੀ। ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ, ਦਲੀ ਹੰਕਾਰ ਕਾਇ ਜਣ ਕਰੀ ਸਮਾਏ ਪਠਾਣੀ। ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ, ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ। ਘੁੰਮਨ ਸੂਰਮੇ ਹੋਈ ਅਲੋਪ ਭਵਾਨੀ, ਦੇਵਾਂ ਨੂੰ ਰਾਜ ਦੇ ਈਸਰ ਦੀ ਵਰਦਾਨੀ। ਹੋਈ ਜਤ ਦਿਨ ਸੁੰਭ ਨਿਸੁੰਭ ਗੁਮਾਨੀ, ਜਨਮੇ ਸੂਰਮੇ ਇੰਦਰ ਦੀ ਰਜਧਾਨੀ। ਤੱਕੀ ਜਿੱਤਣੀ ਇੰਦਰਪੁਰੀ ਤੇ ਧਾਵਣਾ, ਵੱਡ ਜੋਧੀ ਮਤਾ ਪਕਾਇਆ। ਸੰਜ ਪਟੇਲਾ ਪਾਖਰਾ, ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕ ਅਸ਼ੂਹਣੀ, ਅਸਮਾਨ ਗਰਦੀ ਛਾਇਆ। ਰੋਹ ਸੁੰਭ ਨਿਸੁੰਭ ਸਿਧਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ, ਵੱਡ ਜੋਧੀ ਸੰਗਰ ਵਾਏ। ਰੋਹ ਦਿਖਾਲੀ ਦਿੱਤੀਆ, ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ, ਜਮ ਵਾਹਣ ਜਿਉ ਅਰੜਾਏ। ਦਿਓ ਦਾਨੋ ਲੁੱਜਣ ਆਏ। ਪੌੜੀ। ਦਾਨੋ ਦਿਓ ਅਨਾਗੀ, ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ। ਬਾਣੇ ਜੋਧਿਆਂ ਭੂਤਾਂ ਇੱਲਾ ਕਾਗੀ, ਗੋਸਤ ਭਖਿਆ ਹੁੰਮੜ ਧੁੰਮੜ ਜਾਗੀ। ਘੱਤੀ ਸੂਰਿਆ ਸੱਟ ਪਈ ਨਗਾਰੇ, ਦਲਾਂ ਮੁਕਾਬਲਾ ਦਿੱਤੇ ਦਿਓ ਭਜਾਈ। ਮਿਲ ਕੈ ਰਾਖਸੀ ਲੋਕੀ ਤੇਹੀ ਫਿਰਾਈ, ਦੋਹੀ ਆਪਣੀ ਦੁਰਗਾ ਦੀ ਸਾਮ ਤਕਾਈ। ਦੇਵਾ ਡਰਦਿਆਂ ਆਂਦੀ ਚੰਡ ਚੜਾਈ, ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ ਹੋਏ ਇਕੱਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜੱਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੈ, ਧੂਹੇ ਮਿਆਨੋ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਬਾਢੀਆਂ। ਪੌੜੀ। ਚੌਬੀ ਧੌਸ ਬਜਾਈ ਦਲਾ ਮੁਕਾਬਲਾ, ਰੋਹ ਭਵਾਨੀ ਆਈ ਉਤੈ ਰਾਖਸਾਂ। ਖੱਬੈ ਦਸਤ ਨਚਾਈ ਸੀਹਣ ਸਾਰਦੀ, ਬਹੁਤਿਆਂ ਦੇ ਤਨ ਲਾਈ ਕੀਤੀ ਰੰਗੋਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹ ਹੋਏ ਚਲਾਈ। ਰਾਕਸ ਰਾਏ ਨੂੰ ਜਮਪੁਰ ਦੀਆ ਪਠਾਈ, ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ। ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ। ਸਣੈ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦੈ ਜਾਪਨ ਅੰਬਰ ਤਾਰੇ। ਡਿੱਗਣ ਸੂਰਮੇ ਗਿਰੇ ਪਰਬਤ ਭਾਰੇ, ਮਾਰੇ ਬਿੱਜ ਦੇ ਦੈਤਾਂ ਦੇ ਦਲ ਹਾਰੇ। ਦਹਿਸ਼ਤ ਖਾਏ ਕੈ ਬਚੇ ਸੋ ਮਾਰੇ ਮਾਰੇ, ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਪਕਾਈ। ਦੁਰਗਾ ਲਿਆਵਣੀ ਚੰਡ ਅਰ ਮੁੰਡ ਪਠਾਏ, ਬਹੁਤਾ ਕਟਕਦਾ।
ਜਾਪੇ ਛੱਪਰ ਛਾਏ ਬਣੀਆਂ ਕੇ ਜਮਾ, ਜੇਤੇ ਰਾਏ ਬੁਲਾਏ। ਚੱਲੇ ਜੁੱਧ ਨੂੰ ਜਣ ਜਾਂਪੁਰ ਪਕੜ ਚਲਾਏ, ਸਭੇ ਮਾਰਨੇ ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋਹ ਰੁਹੇਲੇ ਆਏ। ਉੱਤੇ ਰਾਖਸਾਂ ਸਭਨੀ ਤੁਰੇ ਨਚਾਏ, ਬਰਛੇ ਪਕੜ ਕਾਇ ਬਹੁਤੇ ਮਾਰ ਗਿਰਾਏ। ਅੰਦਰ ਖੇਤ ਦੈ ਤੀਰੀ ਸ਼ਹਿਬਰ ਲਾਈ, ਬੁੱਠੀ ਦੇਵਤਾ ਭੇਰੀ ਸੰਖ ਵਜਾਏ। ਸੰਗਰ ਰਚਿਆ ਤਣ ਤਣ ਤੀਰ ਚਲਾਏ, ਦੁਰਗਾ ਧਨਖ ਲਾਏ। ਜਿਨੀ ਦਸਤ ਉਠਾਏ ਰਹੇ ਨਾ ਜੀਵਦੇ, ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ। ਸੁੰਭ ਨਿਸੁੰਭ ਰਸਾਏ ਮਾਰੇ ਦੈਤ ਸੁਣ, ਜੋਧੇ ਸਭ ਬੁਲਾਏ। ਆਪਣੇ ਮਜਲਸੀ ਜਿਨੀ ਦਿਓ ਭਜਾਏ, ਇੰਦਰ ਜਿਹਵੇ ਤੇਈ ਮਾਰ ਗਿਰਾਏ। ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਬਜਾਏ, ਤਿਨਾ ਚਿੱਤ ਕਰ ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੇ ਸੰਜ ਪਟੇਲਾ ਪਾਏ, ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ। ਰਾਖਸ ਰੋਹਲੇ ਕਦੇ ਨਾ ਕਿਨੈ ਹਟਾਏ, ਜੁਧ ਮਚਾਏ ਕਾਇ ਮਿਲ ਤੇਈ ਦਾਨੋ ਆਏ। ਹੁਣ ਸੰਗਰ ਦੇਖਣਾ ਪੌੜੀ। ਦੈਤੀ ਡੰਡ ਉਬਾਰੀ ਨੇੜੇ ਆਏ ਕਾਇ, ਸਿੰਘ ਕਰੀ ਅਸਵਾਰੀ। ਦੁਰਗਾ ਸੂਰ ਸੁਣ ਖੱਬੈ ਦਸਤ ਉਬਾਰੀ, ਗਦਾ ਫਿਰਾਏ ਕੈ। ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ, ਜਨ ਮਦ ਖਾਏ ਮਦਾਰੀ। ਘੁੰਮਨ ਸੂਰਮੇ ਅਗਣਤ ਪਾਉ ਪਸਾਰੀ, ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ। ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ, ਰਹਿੰਦੇ ਸੂਰਮੇ ਜੋਧੇ ਜੇਡ ਮੁਨਾਰੇ। ਦਿਸਣ ਖੇਤ ਵਿੱਚ ਸਭਨੀ ਦਸਤ ਉਭਾਰੇ, ਤੇਗਾ ਧੂਹੇ ਕੈ ਮਾਰੋ ਮਾਰ ਪੁਕਾਰੇ। ਆਏ ਸਾਹਮਣੇ ਸੰਜਾ ਤੇ ਠਣਕਾਰੇ, ਤੇਗੀ ਉੱਭਰੇ ਘਾੜ ਘੜਨ ਠਠਿਆਰੇ। ਜਾਣ ਬਣਾਏ ਕੈ ਸੱਟ ਪਈ ਜਮਧਾਣੀ, ਦਲਾ ਮੁਕਾਬਲਾ ਘੁੰਮਰ ਬਰਗ ਸਤਾਣੀ। ਦਲ ਵਿੱਚ ਕੱਤੀਓ ਸਣੇ ਤੁਰਾ ਪਲਾਣੀ, ਡਿੱਗਣ ਸੂਰਮੇ ਉੱਠ ਉੱਠ ਮੰਗਣ ਪਾਣੀ। ਘਾਇਲ ਘੁੰਮਦੇ ਏਵਡ ਮਾਰ ਵਿਹਾਣੀ, ਉੱਪਰ ਰਾਕਸਾਂ ਬਿਜਲ ਜਿਉ ਚਰਲਾਣੀ। ਉੱਠੀ ਦੇਵਤਾ ਪੌੜੀ। ਚੋਬੀ ਧੌਸ ਉਬਾਰੀ, ਦਲਾ ਮੁਕਾਬਲਾ ਸਭੋ ਸੈਨਾ ਮਾਰੀ। ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ, ਰੂਹ ਵਢਾਈ ਕਾਇ ਸਿਰ ਵਿੱਚ ਤੇਗ ਵਗਾਈ। ਸਰਣਵਤ ਬੀਜ ਦੇ ਅਗਣਤ ਦਾਨੋ ਭਾਰੇ, ਹੋਏ ਲੋਹੂਆ ਜੋਧੇ ਜੇਡ ਮੁਨਾਰੇ। ਅੰਦਰ ਖੇਤ ਦੈ ਦੁਰਗਾ ਨੂੰ ਲਲਕਾਰੇ, ਆਵਣ ਸਾਹਮਣੇ ਦੁਰਗਾ ਸਭ ਸੰਘਾਰੇ। ਰਾਖਸ ਆਮਦੇ ਰਤੂ ਦੇ ਪਰਨਾਲੇ ਤਿਨ ਤੇ ਭੋਏ ਪਏ, ਉੱਠੇ ਕਾਰਨ ਆਰੇ ਰਾਖਸ ਹੜ ਹੜਾਏ। ਧੱਗਾ ਸੰਗਲੀਆਲੀ ਸੰਗਰ ਵਾਇਆ, ਬਰਛੀ ਬੰਬਲਿਆਲੀ ਸੂਰੇ ਸੰਗਰੇ, ਭੇੜ ਮਚਿਆ ਬੀਰਾਲੀ। ਦੁਰਗਾ ਦਾਨਵੀ ਮਾਰ ਮਚੀ ਮੋਹਰਾਲੀ, ਅੰਦਰ ਖੇਤ ਦਾ ਜਾਣ ਨਟ ਲੱਥੇ ਛਾਲੀ। ਢੋਲ ਬਜਾਏ ਕੈ ਲੋਹੂ ਫਾਥੀ ਜਾਲੀ, ਲੋਥੀ ਜਮ ਧੜੀ ਘਣ ਵਿੱਚ ਜਿਉ ਸ਼ੰਸ਼ਾਲੀ। ਤੇਗਾਂ ਹੱਸੀਆਂ ਘੁੰਮਰ ਆਰ ਸਿਆਲੀ, ਬਣੀਆਂ ਕੇ ਜਮਾ ਧੱਗਾ ਸੂਲ ਬਜਾਈਆਂ। ਦਲਾ ਮੁਕਾਬਲਾ ਧੂਹੇ ਮਿਆਨੋ ਲਈਆਂ, ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆਂ। ਅਗਣਤ ਸੂਰਤਾਂ ਦੁਰਗਾ ਸੋਹੇ ਆਈਆਂ, ਰੋਹ ਵਢਾਏ ਕੈ ਸਭਨੀ ਆਣ ਬਗਾਈਆਂ। ਤੇਗਾ ਧੂਹੇ ਕੈ ਦੁਰਗਾ ਸਭ ਬਚਾਈਆਂ, ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ। ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ, ਤੇਗਾਂ ਨੰਗੀਆਂ ਸਾਰ ਉਸਤੀ ਜਣ ਨਾਈਆਂ। ਮਿਲ ਕੈ ਦੇਵੀਆਂ ਸਭੇ ਮਾਰ ਗਿਰਾਈਆਂ, ਅੰਦਰ ਖੇਤ ਦਾ ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ ਸੂਰੀ ਸੰਗਰ ਰਚਿਆ, ਢੋਲ ਸੰਖ ਨਗਾਰੇ ਵਾਏ ਕੈ। ਚੰਡ ਚਿਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਏ ਕੈ। ਨਿਕਲੀ ਮੱਥਾ ਫੋੜ ਕੈ, ਜਣ ਫਤਿਹ ਨਿਸ਼ਾਨ ਬਜਾਏ ਕੈ। ਜਾਗ ਸੁਜੰਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕੈ। ਦਲ ਵਿੱਚ ਘੇਰਾ ਘੱਤਿਆ, ਜਣ ਸੀਹ ਤੁਰਿਆ ਗਣਨਾਏ ਕੈ। ਆਪ ਵਿਸੂਲਾ ਹੋਇਆ, ਤਿਹੁ ਲੋਕਾ ਤੇ ਖੁਨਸਾਏ ਕੈ। ਰੋਹ ਸਿਧਾਈਆਂ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੈ। ਅੱਗੈ ਰਾਖਸ ਬੈਠੇ ਰੋਹਲੇ, ਤੀਰੀ ਤੇਗੀ ਸ਼ਹਿਬਰ ਲਾਏ ਕੈ। ਪਕੜ ਪਛਾੜੇ ਰਾਖਸਾਂ ਦਲ ਦੈਤਾ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜਿਅਨ ਤਿਨ ਅੰਦਰ ਧੂਮ ਰਚਾਏ ਕੈ। ਵੱਡੇ ਵੱਡੇ ਚੁਣ ਸੂਰਮੇ ਗਹਿ ਕੋਟੀ ਦਏ ਚਲਾਏ ਕੈ। ਰਣ ਕਾਲੀ ਗੁੱਸਾ ਖਾਏ ਕੈ। ਪੌੜੀ ਦੁਹਾਂ ਕੰਧਾਰਾਂ ਮੋਹਿ ਜੁੜੇ ਅਣੀਆਰਾ ਚੋਈਆਂ, ਧੂਹੇ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਹੂਰਾ ਸਰਣਵਤ ਬੀਜ ਨੂੰ ਘੱਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚਉ ਗਿਰਦਾ ਹੋਈਆਂ। ਚੌਬੀ ਧੌਸਾਂ ਪਾਈਆਂ ਦਲਾ ਮੁਕਾਬਲਾ ਦਸਤੀ ਧੂਹ ਨਚਾਈਆਂ। ਤੇਗਾਂ ਨੰਗੀਆਂ ਸੂਰਿਆਂ ਦੇ ਤਨ ਲਾਈਆਂ, ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ। ਮਰਦਾ ਘੋੜਿਆਂ ਜੋਗਣੀਆਂ ਮਿਲਧਾਈਆਂ, ਲੋਹੂ ਭਖਣਾ ਫੌਜਾਂ ਮਾਰ ਹਟਾਈਆਂ। ਦੇਵਾ ਦਾਨਵਾ ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ ਭੂਈ ਨਾ ਪੌਣਾ ਪਾਈਆਂ। ਬੂੰਦਾ ਰਕਤ ਦੀਆਂ ਕਾਲੀ ਖੇਤ ਕਪਾਈਆਂ। ਸਭੇ ਸੂਰਤਾਂ ਬਹੁਤੀ ਸ੍ਰੀ ਬਿਹਾਈਆਂ। ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ। ਜੂਝੇ ਸੂਰਮੇ ਸੁੰਭ ਸੁਣੀ ਕਰਹਾਲੀ। ਸਰਣਬਤ ਬੀਜਦੀ ਰਣ ਵਿੱਚ ਕਿਨੈ ਨਾ ਝਾਲੀ। ਦੁਰਗਾ ਆਵੰਦੀ ਬਹੁਤੇ ਬੀਰਜ ਟਾਲੀ। ਉਠੇ ਆਖ ਕਾਇ ਚੋਟਾਂ ਪਾਨ ਤਬਾਲੀ। ਜਾਸਨ ਜੁੱਧ ਨੂੰ ਥਰ ਥਰ ਪ੍ਰਿਥਮੀ ਚਾਲੀ। ਦਲਾਂ ਚੜੰਦਿਆ ਨਾਉ ਜਿਵ ਹੈ ਹਾਲੀ। ਸਹਿ ਦਰਿਆਉ ਵਿੱਚ ਧੂੜ ਉਤਾਹਾਂ ਕਾਲੀ। ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ। ਧਰਤੀ ਇੰਦਰ ਥੈ ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ। ਚੱਲੇ ਸੌਹੇ ਦੁਰਗ ਸਾਹ ਜਨ ਕਾਬੈ ਹਾਜੀ। ਤੀਰੀ ਤੇਗੀ ਜਮ ਧੜੀ ਰਣ ਬੰਡੀ ਭਾਜੀ। ਇਕ ਘਾਇਲ ਘੁੰਮਨ ਸੂਰਮੇ ਜਣ ਮਕਤਬ ਕਾਜੀ। ਇਕ ਬੀਰ ਪਰੋਤੇ ਬਰਛੀਏ ਜਿਉ ਝੁਕ ਪਉਨ ਨਿਵਾਜੀ। ਇਕ ਦੁਰਗਾ ਸੋਹੇ ਖੁਨ ਸਕਾਏ ਖੁਨ ਸਾਇ ਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨ ਰੱਜੇ ਜੁਧ ਤੇ ਰਜ ਹੋਏ ਰਾਜੀ। ਬੱਜੇ ਸੰਗਲੀਆਲੇ ਸੰਗਰ ਡੋਹਰੇ ਡਹੇ ਜੋ ਖੇਤ ਜਟਾਲੇ। ਹਾਠਾਂ ਜੋੜ ਕੈ ਨੇਜੇ ਬੰਬਲੀਆਲੇ। ਦਿਸਨ ਓਰੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ। ਦੁਰਗਾ ਅਤੈ ਦਾਨਵੀ ਸੂਲ ਹੋਈਆਂ ਕੰਗਾ। ਵਾਛੜ ਘੱਤੀ ਸੂਰਿਆ ਵਿੱਚ ਖੇਤ ਖਤੰਗਾ। ਧੂਹੇ ਕਿਰਪਾਨਾਂ ਤਿੱਖੀਆਂ ਵੱਢ ਲਾਹਨ ਅੰਗਾ। ਪਹਿਲਾਂ ਦਲਾ ਮਿਲੰਦਿਆ ਭੇੜ ਪਿਆ ਨਿਹੰਗਾ। ਪੌੜੀ। ਓਰੜ ਫੌਜਾਂ ਆਈਆਂ ਵੀਰ ਚੜੇ ਕੰਧਾਰੀ। ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ। ਸਿਰ ਧੜ ਬਾਹਾਂ ਗੰਨਲੇ ਫੁੱਲ ਜਿਹਾ ਬਾੜੀ। ਜਾਪੇ ਕੱਟੇ ਬਾਡੀਆਂ ਰੁੱਖ ਚੰਦਨ ਆਰੀ। ਦੋਹਾਂ ਕੰਧਾਰਾਂ ਮੋਹਿ ਜੁੜੇ ਜਾ ਸੱਟ ਪਈ ਖਰਵਾਰ ਕਉ। ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਰੇ ਭਲੇ ਜੁਝਾਰ ਕਉ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕਉ। ਸੋਹਨ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ। ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਰਵਾਰ ਕਉ। ਏਦੂੰ ਪਾਰੋ ਓਤ ਪਾਰ ਹਰਨਾਖਸ ਕਈ ਹਜ਼ਾਰ ਕਉ।
ਜਿਣ ਇੱਕਾ ਰਹੀ ਕੰਧਾਰ ਕਉ, ਸਦ ਰਹਿਮਤ ਤੇਰੇ ਵਾਰ ਕਉ। ਪਉੜੀ। ਦੁਹਾਂ ਕੰਧਾਰਾਂ ਮੋਹਿ ਜੁੜੇ, ਸੱਟ ਪਈ ਜਮਧਾਨ ਕਉ। ਤਦ ਖਿੰਗ ਨਸੁੰਭ ਨਚਾਇਆ, ਡਾਲ ਉਪਰ ਬਰਗ ਸਤਾਨ ਕਉ। ਫੜੀ ਬੇਲੰਦ ਮੰਗਾਇਓਸ, ਫਰਮਾਇਸ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਘਾਣ ਕਉ। ਅੱਗੈ ਤੇਗ ਵਗਾਈ ਦੁਰਗ ਸਾਹ, ਵੱਢ ਸੁੰਬਨ ਬਹੀ ਪਲਾਣ ਕਉ। ਰੜਕੀ ਜਾਏ ਕੈ ਧਰਤ ਕਉ, ਵੱਢ ਪਾਖਰ ਵੱਢ ਕੇ ਕਾਣ ਕਉ। ਵੀਰ ਪਲਾਣੋ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕਉ। ਸਾਬਾਸ ਸਲੋਣੇ ਖਾਨ ਕਉ, ਸਦਾ ਸਾਬਾਸ ਤੇਰੇ ਤਾਣ ਕਉ। ਤਾਰੀਫਾਂ ਪਾਨ ਚਬਾਣ ਕਉ, ਸਦ ਰਹਿਮਤ ਕੈਫਾ ਖਾਨ ਕਉ। ਸਦ ਰਹਿਮਤ ਤੁਰੇ ਨਚਾਣ ਕਉ। ਪਉੜੀ। ਦੁਰਗਾ ਅਤੈ ਦਾਨਵੀ ਗਹਿ ਸੰਗਰ ਕੱਥੇ, ਓਰੜ ਉਠੇ ਸੂਰਮੇ ਆ ਡਾਹੇ ਮੱਥੇ। ਕਟ ਤੁਫੰਗੀ ਕੈਬਰੀ ਦਲ ਗਾਹੇ ਨੇ ਕੱਥੇ, ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪਉੜੀ। ਦੁਹਾਂ ਕੰਧਾਰਾਂ ਮੋਹ ਜੁੜੇ ਦਲ ਘੁਰੇ ਨਗਾਰੇ, ਓਰੜ ਆਏ ਸੂਰਮੇ ਸਿਰਦਾਰ ਰਣਿਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਟੋਪ ਪਟੇਲਾ ਪਾਖਰਾ ਗਲ ਸੰਜ ਸਵਾਰੇ, ਲੈ ਕੇ ਬਰਛੀ ਦੁਰਗ ਸਾਹਾ ਬਹੁ ਦਾਨਵ ਮਾਰੇ। ਚੜੇ ਰੱਥੀ ਗੱਜ ਘੋੜਈ ਮਾਰ ਭੋਏ ਤੇ ਡਾਰੇ, ਜਾਣ ਹਲਵਾਈ ਸੀਖ ਨਾਲ ਵਿੰਨ ਵੜੇ ਉਤਾਰੇ। ਪਉੜੀ। ਦੋਹਾਂ ਕੰਧਾਰਾਂ ਮੋਹਿ ਜੁੜੇ ਨਾਲ ਧੌਸਾ ਭਾਰੀ, ਲਈ ਭਗਉਤੀ ਦੁਰਗ ਸਾਹਾ ਵਰ ਜਾਗਨ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਆ ਪਿਆਰੀ, ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲ ਹੋ ਨਿਕਲੀ ਬਰਛੀ ਦੋ ਧਾਰੀ। ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪਉੜੀ। ਦੁਰਗਾ ਅਤਾਇ ਦਾਨਵੀ ਭੀੜ ਪਿਆ ਸਬਾਹੀ, ਸ਼ਸਤਰ ਪਜੂਤੇ ਦੁਰਗ ਸਾਹਾ ਗਹਿ ਸਭਨੀ ਬਾਹੀ। ਸੁੰਭ ਨਿਸੁੰਭ ਸੰਘਾਰਿਆ ਵਥ ਜਿਹੇ ਸਾਹੀ, ਫੌਜਾਂ ਰਖ ਸਿਆਰੀਆਂ ਦੇਖ ਰੋਵਨ ਤਾਹੀ। ਮੋਹਿ ਕੜੂਚੇ ਕਾਹ ਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਅਨ ਮੁੜ ਝਾਕਨ ਨਾਹੀ। ਪਉੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸਦ ਬੁਲਾਇਆ ਰਾਜ ਅਬਖੇਖ ਨੂੰ।
ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ। ਚੌਦਹ ਲੋਕਾ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ। ਪੌੜੀ। ਸੋਂਭ ਨੇ ਸੋਂਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਬ ਖੇਖਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦਾ। ਚੌਦਹ ਲੋਕਾ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।